ਤੁਹਾਨੂੰ ਸ਼ਾਰਟ ਵੀਡੀਓ ਦੇ ਵਿੱਚ ਇੱਕ ਸਿਰੇ ਦਾ ਨਗੀਨਾ ਦਿਖਾਉਣ ਲੱਗੇ ਆਂਗੇ। ਮੱਝ ਕਾਹਦੀ ਆ, ਛੋਟਾ ਹਾਥੀ ਆ ਮਿੱਤਰੋ, ਤੇ ਬਾਕੀ ਲੇਵੇ ਤੋਂ ਨਾ ਤੁਸੀਂ ਇਹਦੀ ਕੁਆਲਿਟੀ ਚੈੱਕ ਕਰ ਲਓ। ਕੱਲਾ ਕੱਲਾ ਥਣ ਲੱਗਿਆ, ਪੀੜ੍ਹੀ ਦੇ ਪਾਵਿਆਂ ਵਾਂਗੂ ਨਾ ਚੁੰਡਾਂ ਤੇ ਥਣ ਨੇ। ਝੋਟੀ ਦਾ ਸੂਆ ਦੂਜਾ। ਅੱਜ ਵੀਡੀਓ ਬਣਾਈ ਸੀ ਬਲਦੇਵ ਬਾਠ ਦੇ ਘਰੋਂ, ਪਿੰਡ ਰਾਜਗੜ੍ਹ ਕੁੱਬੇ ਤੇ ਜ਼ਿਲ੍ਹਾ ਪੈਂਦਾ ਮਿੱਤਰੋ ਇਸ ਪਿੰਡ ਨੂੰ ਬਠਿੰਡਾ, ਨੇੜੇ ਮੌੜ ਮੰਡੀ ਦੇ। ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿਵੇਂ, ਚੜ੍ਹਦੀ ਕਲਾ?
ਹਾਂਜੀ ਹਾਂਜੀ।
ਲੈ ਵੀ ਅੱਜ ਤਾਂ ਸਿਰੇ ਦਾ ਨਗੀਨਾ ਆ ਗਿਆ ਹਨਾ?
ਹਾਂਜੀ ਹਾਂਜੀ।
ਇਹ ਮੈਨੂੰ ਐਂ ਦੱਸੋ, 30 ਮੱਝਾਂ ਦੇ ਵਿੱਚੋਂ ਜਿਵੇਂ ਤੁਸੀਂ ਕਹਿੰਦੇ ਸੀਗੇ ਵੀ 30 ਮੱਝਾਂ ਦੇ ਵਿੱਚੋਂ ਸਭ ਤੋਂ ਵੱਡੀ ਮੱਝ ਇਹ ਆ ਗਈ?
ਹਾਂ, ਸਭ ਤੋਂ ਆਪਣੇ 30 ਮੱਝਾਂ ਨੇ, ਸਭ ਤੋਂ ਵੱਡੀ ਝੋਟੀ ਹੈ।
ਠੀਕ ਆ, ਸੂਆ ਇਹਦਾ?
ਦੂਸਰਾ।
ਦੂਜਾ ਸੂਆ ਓਰੀਜਨਲ ਮਿੱਤਰੋ। ਪਹਿਲੇ ਸੂਏ ਬਾਈ ਨੇ ਇਹ ਜਿਹੜੀ ਝੋਟੀ ਲੈਤੀ ਸੀਗੀ, ਕੋਈ ਘਰ ਦੀ ਨਹੀਂ ਬਾਈ ਕਹਿੰਦਾ, ਇਹ ਧਨੌਲੇ ਤੋਂ ਲੈਤੀ ਸੀਗੀ।
ਧਨੌਲੇ ਮੰਡੀ ਤੋਂ। ਧਨੌਲੇ ਤੋਂ।
ਪਹਿਲੇ ਸੂਏ ਕਿੰਨਾ ਦੁੱਧ ਪਾਇਆ?
ਮਾਟੇ ਲੈ ਕੇ ਦਿੱਤੀ ਸੀ ਬਾਈ ਨੇ।
ਠੀਕ ਹੈ।
ਤੇ ਪਹਿਲਾਂ 16 ਕਿਲੋ।
ਠੀਕ ਹੈ, ਜ਼ੋਰ ਵਾਲਾ ਜਿਹੜਾ
ਜਦੋਂ ਜ਼ੋਰ ਜਲਵਾਇਆ ਫਿਰ 17.5 ਕਰ ਗਈ ਸੀ, 18 18 ਨਹੀਂ ਕਰਿਆ।
18 ਨਹੀਂ ਕਰਿਆ। ਠੀਕ ਹੈ। ਲੈ ਵੀ ਹੁਣ ਆਹ ਦੇਖ ਲਓ ਤੁਸੀਂ, ਝੋਟੀ ਦਾ ਥਣ ਲੇਵਾ ਚੈੱਕ ਕਰ ਲਓ, ਕੱਲਾ ਕੱਲਾ ਥਣ ਆ। ਤੇ ਹੁਣ ਮੈਨੂੰ ਐਂ ਦੱਸ ਦੇ ਬਾਠਾ ਵੀ ਕਿੰਨਾ ਦੁੱਧ ਪਾ ਸਕਦੀ ਹੈ ਤੇਰੀ ਝੋਟੀ ਆਹ?
22 ਕਿਲੋ ਦੀ ਆਸ ਆ।
22 ਕਿਲੋ ਦੀ। ਲੈ ਵੀ PDFA ਵਾਲਾ ਮੇਲਾ ਵੀ ਹੁਣ ਆਉਣ ਵਾਲਾ। ਝੋਟੀ ਦਾ ਰੰਗ ਢੰਗ ਚੈੱਕ ਕਰ ਲਓ, ਚੰਗੇ ਪਿੱਠ ਪੁੜੇ ਵਾਲੀ ਝੋਟੀ ਆ। ਨੰਬਰ ਸਕਰੀਨ ਤੇ ਆ, ਜੇ ਕਿਸੇ ਨੂੰ ਪਸੰਦ ਆ ਤਾਂ ਛੋਟੀ ਮੰਨ ਕੇ ਨਾ ਆ ਜਾਓ। ਕੱਦ ਕਾਠ ਕੰਨੀਓਂ ਪੂਰੀ ਡਬਲ ਆ ਯਾਰ। ਇਹ ਤੁਹਾਨੂੰ ਕੱਦ ਕਾਠ ਵਾਲਾ ਮੈਨੂੰ ਵੀ ਤੁਸੀਂ ਲਾਂਭਾ ਨਹੀਂ ਦਿੰਦੇ। ਤੇ ਪਈ ਵੀ 3 ਫੁੱਟ ਚੌੜੀ ਆ, ਉੱਤੋਂ ਪਿੱਛੇ ਤੋਂ ਚੈੱਕ ਕਰ ਲਓ। ਤੇ ਜਦੋਂ ਮੈਂ ਤੁਹਾਨੂੰ ਦੱਸਾਂ ਗੱਲ, ਤੁਹਾਨੂੰ ਇਹ ਮੱਝ ਤੁਸੀਂ ਦੇਖ ਲਈ ਤੇ ਪਸੰਦ ਜ਼ਰੂਰ ਆਊਗੀ। ਧੰਨਵਾਦ।